ਪੰਜਾਬ ਦੇ ਮਹਾਨ ਕਵੀ ਸੁਜੀਤ ਪਾਤਲ ਦਾ ਦਿਹਾਤ ਹੋ ਗਿਆ ਹੈ ਮਿਲੀ ਜਾਣਕਾਰੀ ਮੁਤਾਬਕ 79 ਸਾਲਾਂ ਦੇ ਪੱਛੀ ਦੇ ਮਸ਼ਹੂਰ ਕਵੀ ਸੁਜੀਤ ਸਿੰਘ ਪਾਤਰ ਜੋ ਕਿ ਲੁਧਿਆਣਾ ਵਿਖੇ ਆਖਰੀ ਸਾਹ ਉਹਨਾਂ ਨੇ ਲਏ ਹਨ ਦੱਸ ਦਈਏ ਕਿ ਜੀਵਨ ਭਰ ਸਾਹਿਤ ਨੂੰ ਸਮਰਪਿਤ ਰਹਿਣ ਵਾਲੇ ਸੁਜੀਤ ਪਾਤਲ ਦਾ ਜਨਮ 14 ਜਨਵਰੀ 1941 ਨੂੰ ਜਲੰਧਰ ਜ਼ਿਲ੍ਹੇ ਦੇ ਪਿੰਡ ਪੱਤਰਕਲਾ ਵਿੱਚ ਹੋਇਆ ਸੀ ਉਹਨਾਂ ਨੂੰ ਪੰਜਾਬੀ ਸਾਹਿਤ ਅਕੈਡਮੀ ਵਰਗੇ ਕਈ ਸਨਮਾਨਨਾਮ ਸਮਾਨਿਤ ਕੀਤਾ ਜਾ ਚੁੱਕਿਆ ਹੈ ਸਾਹਿਤ ਜਗਤ ਲਈ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ ਮੇਰੀ ਜਾਣਕਾਰੀ ਮੁਤਾਬਕ ਕਈ ਦਿਨਾਂ ਤੋਂ ਉਹਨਾਂ ਦੀ ਸਿਹਤ ਠੀਕ ਨਹੀਂ ਸੀ ਦੱਸ ਦਈਏ ਕਿ ਉਹਨਾਂ ਦੇ ਕਈ ਪਰਿਵਾਰਕ ਮੈਂਬਰ ਵਿਦੇਸ਼ ਦੀ ਧਰਤੀ ਦੇ ਵਿੱਚ ਰਹਿੰਦੇ ਹਨ ਜਿਨ੍ਹਾਂ ਦੇ ਆਉਣ ਮਗਰੋਂ ਹੀ ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ ਸ਼ਾਹਿਰ ਅਤੇ ਕਵੀ ਸੁਜੀਤ ਪਾਤਰ ਇਸ ਪਾਨੀ ਦੁਨੀਆ ਨੂੰ ਅਲਵਿਦਾ ਆਖ ਜਦੋਂ ਪੰਜਾਬੀ ਸਾਹਿਤ ਜਗਤ ਲਈ ਵੱਡਾ ਘਾਟਾ ਪੈ ਚੁੱਕਾ ਹੈ ਸ਼੍ਰੀ ਆਨੰਦਪੂਰ ਸਾਹਿਬ ਦੇ ਸੀ ਸ਼ਾਹਿਦ ਤੇ ਕਵੀ ਇਹ ਸਬੰਧ ਮਸ਼ਹੂਰ ਸ਼ਾਇਰ ਸੁਜੀਤ ਪਾਤਰ ਦਾ ਸਬੰਧ ਸੀ ਆਨੰਦਪੁਰ ਸਾਹਿਬ ਕੇ ਬਨੇ ਵਿਰਾਸਤ 에 ਖਾਲਸਾ ਨਾਲ ਵੀ ਰਿਹਾ ਹੈ ਪਾਤਰ ਵੱਲੋਂ ਵਿਰਾਸਤ 에 ਖਾਲਸਾ ਮਿਊਜ਼ੀਅਮ ਵਿੱਚ ਪੰਜਾਬ ਪੰਜਾਬੀ ਤੇ ਸਿੱਖ ਧਰਮ ਦੇ ਗੌਰਵਮਈ ਇਤਿਹਾਸ ਨੂੰ ਆਪਣੀ ਆਵਾਜ਼ ਰਾਹੀਂ ਲੋਕਾਂ ਤੱਕ ਪਹੁੰਚਾਇਆ ਬਿਸ਼ੱਕ ਸੁਜੀਤ ਪਾਤਰ ਸ੍ਰੀ ਤੋਤੇਸਪਾਨੀ ਸੰਸਾਰ ਨੂੰ ਅਲੋਪ ਦਾ ਕਹਿ ਚੁੱਕਿਆ ਹੈ ਨਾ ਪਰ ਉਹਨਾਂ ਦੀ ਆਵਾਜ਼ ਰਹਿੰਦੀ ਦੁਨੀਆ ਤੱਕ ਇਸ ਪ੍ਰਸਿੱਧ ਦੁਨੀਆ ਇਸ ਪ੍ਰਸਿੱਧ ਮਿਊਜ਼ੀਅਮ ਵਿੱਚ ਗੂੰਜਦੀ ਰਹੇਗੀ ਤੇ ਉਹਨਾਂ ਦੀ ਆਉਂਦੀਆਂ نسلਾਂ ਨੂੰ ਆਪਣੇ ਅਮੀਰ ਵਿਰਸੇ ਆਪਣੇ ਅਮੀਰ ਇਤਿਹਾਸ ਬਾਰੇ ਜਾਣੂ ਕਰਵਾਉਂਦੇ ਰਹਿਣਗੇ